ਫਰੈਂਡਸ ਕਬੱਡੀ ਕਲੱਬ ਬੱਧਨੀ ਦੇ ਲਈ ਇੱਕ ਅੰਕ ਦਾ ਵਾਧਾ ਕਰਦਾ ਹੋਇਆ। ਅਮਨਾ ਨਾਂ ਹੈ ਮੇਰੇ ਵੀਰੋ, ਗੱਲਾਂ ਚੱਲਣ ਬਾਗੀ ਬੂਰ ਦੀਆਂ, ਯਾਦਾਂ ਆਉਣ Ambi Hathur ਦੀਆਂ। ਕਹਿੰਦੇ ਨੇ ਯਾਦਾਂ ਆਉਂਦੀਆਂ ਨੇ, ਇਹ ਜੱਗੇ ਦੇ ਨਾਲ ਟੱਚ ਹੋਇਆ ਔਰ ਪੁਆਇੰਟ ਮੇਰੇ ਵੀਰੋ ਅਮਨੇ ਨੇ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜ ਦਿੱਤਾ ਹੈ। ਅਵਤਾਰ ਜੁੜੇ ਹੋਏ ਨੇ ਹਾਂਗਕਾਂਗ ਤੋਂ, ਸ਼ਾਮਾ ਤੁੰਨੇ ਕੇ, ਔਰ ਨਾਲ ਹੀ ਮੇਰੇ ਵੀਰੋ ਮੰਗੂ ਵਾਂਦਰਾਂ ਵਾਲਾ ਸਾਡਾ ਵੀਰ, ਧੰਨਵਾਦ ਹੈ। ਪੱਪੂ ਹਾਂਗਕਾਂਗ, ਸੋਹਣ ਹਾਂਗਕਾਂਗ, ਗੋਰਾ ਹਾਂਗਕਾਂਗ ਡਰੋਲੀ ਵਾਲੇ ਜੁੜੇ ਨੇ, ਇਹਨਾਂ ਦਾ ਵੀ ਧੰਨਵਾਦ ਹੈ। ਸਾਹਮਣੇ ਕਹਿੰਦੇ ਨੇ ਸੋਨੀ ਨਾਂ ਹੈ, ਸੱਸੇ ਤੇ ਸੋਨੀ ਹੈ, ਐੜੇ ਤੇ ਅਮਨ ਹੈ, ਔਰ ਦੇਖਣਾ ਵੀ ਇਹ ਪੁਆਇੰਟ ਕਿਹਦੇ ਹਿੱਸੇ ਦੇ ਵਿੱਚ ਜਾਵੇਗਾ। ਇਹ ਇੱਥੇ ਰੱਖ। ਕੱਲ ਕਹਿੰਦੇ ਨੇ ਵੀ ਵੱਖਰੇ ਜਿਹੇ ਨਜ਼ਾਰੇ ਦੇਖਣ ਨੂੰ ਮਿਲੇ ਔਰ ਸਾਹਮਣੇ ਪਈ ਹੋਈ ਕਬੱਡੀ ਅਮਨਾ ਹਠੂਰ ਦੀ ਧਰਤੀ ਦਾ, ਸੈਦੋ ਦੇ ਬਲਜੀਤ ਦੀ ਮਿੱਤਰੋ ਸਭ ਤੋਂ ਵੱਖਰੀ ਚੜਾਈ।
ਦੁਬਾਰਾ ਫੇਰ ਬੇਨਤੀ, ਜਾਰਜ ਬਰਾੜ ਵਾਲੀ ਟਰਾਫੀ ਮਹਿੰਦਰ ਸਿੰਘ ਵਿਰਕ ਆ ਕੇ ਪ੍ਰਾਪਤ ਕਰ ਲੈਣ।
ਸਾਹਮਣੇ ਫੇਰ ਕਹਿੰਦੇ ਨੇ ਹਠੂਰ ਦੀ ਧਰਤੀ ਦਾ ਇਹ ਅਮਨਾ ਫਿਰ ਕਬੱਡੀ ਪਾਉਂਦਾ ਹੋਇਆ। ਬਹੁਤ ਹੀ ਸੋਹਣਾ ਖਿਡਾਰੀ ਹੈ ਮੇਰੇ ਵੀਰੋ। ਕਹਿੰਦੇ ਨੇ Ambi Hathur ਦੀ ਯਾਦ ਦੇ ਵਿੱਚ ਇਹ ਵੱਖਰੀ ਦੀ ਕਲੱਬ ਬਣ ਚੁੱਕੀ ਹੈ। ਕਹਿੰਦੇ ਨੇ ਵੀ ਸਾਹਮਣੇ ਪਾਉਂਦਾ ਹੋਇਆ ਕਬੱਡੀ ਔਰ ਇੱਕ ਪਾਸੇ ਗੱਗੇ ਨਾਲ ਗਿੱਲ ਹੈ ਔਰ ਕਹਿੰਦੇ ਨੇ ਵੀ ਅਮਨ ਇਹ ਕੈਂਚੀ ਲੱਗ ਚੁੱਕੀ ਹੈ ਪਰ ਨਹੀਂ ਰੀਸਾਂ। ਵਾਹ ਸੱਜਣਾ, ਬਹੁਤ ਸੋਹਣਾ ਪੁਆਇੰਟ ਜਿਹੜਾ ਰੇਡਰ ਦੇ ਹਿੱਸੇ ਦੇ ਵਿੱਚ ਜੁੜਦਾ ਹੋਇਆ।